ਏਰੀਆ ਦੇਖਣਾ ਨਾ, ਜਿਹੜੇ ਚੌਂਕ 'ਚ ਦੇਖਣਾ ਇਹਨਾਂ ਨੇ, ਇਹਨਾਂ ਨੂੰ ਫੇਰ ਹੀ ਪਤਾ ਲੱਗਣਾ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਪਿਆਰ ਭਰੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਅੱਜ ਤੁਹਾਨੂੰ ਅਸੀਂ ਕਲੋਹਿਆਂ ਦੀਆਂ ਲਾਈਟਾਂ ਬਾਰੇ ਦਿਖਾ ਰਹੇ ਹਾਂ, ਜੋ ਕਿ ਬਹੁਤ ਨਾਮ ਦੀਆਂ ਤਾਂ ਲਾਈਟਾਂ ਪਰ ਖਰਾਬ ਬਹੁਤ ਆ। ਜੇ ਕਿਸੇ ਨੇ ਲਾਈਟਾਂ ਲਵਾਈਆਂ ਵੀ ਹੋਈਆਂ ਹੈ ਨਾ, ਪਰ ਇਹਦੀ ਦੇਖ ਰੇਖ ਨਹੀਂ, ਕੁਛ ਤਾਂ ਚੋਰ ਇਹਦੀਆਂ ਬੈਟਰੀਆਂ ਹੀ ਕੱਢ ਕੇ ਲੈ ਜਾਂਦੇ ਆ। ਰਾਤ ਵੇਲੇ ਜਿੱਦਾਂ ਰਾਹਦਾਰੀਆਂ ਨੂੰ ਆਉਣਾ ਜਾਣਾ ਸੌਖਾ, ਜੇ ਲਾਈਟ ਹੋਵੇ ਉਹਦੇ ਵਿੱਚ ਸਾਨੂੰ ਪਤਾ ਲੱਗ ਜਾਂਦਾ ਵੀ ਰਸਤਾ ਕਿੱਧਰ ਨੂੰ ਜਾ ਰਿਹਾ, ਠੀਕ ਆ। ਇਹ ਲਾਈਟਾਂ ਦੀ ਦੇਖਭਾਲ ਕੀਤੀ ਜਾਵੇ। ਹਾਂਜੀ, ਆ ਇੱਕ ਲਾਈਟ ਅਸੀਂ ਤੁਹਾਨੂੰ ਪਹਿਲਾਂ ਦਿਖਾਈ ਆ, ਇੱਕ ਲਾਈਟ ਜੀ ਇਹ ਆ, ਇਹ ਇਹਦੀ ਵੀ ਕੰਡੀਸ਼ਨ ਇੱਦਾਂ ਹੀ ਆ। ਤੇ ਜੇ ਕਿਸੇ ਨੇ ਲਾਈਟਾਂ ਲਵਾਈਆਂ ਆ ਤੇ ਉਹ ਚੋਰ ਲਾਈਟਾਂ ਇੱਦਾਂ ਹੀ ਲਾਹ ਕੇ ਲੈ ਜਾਂਦੇ ਆ। ਪਰ ਇਹ ਇੱਕ ਇਨਸਾਨ ਕੋਸ਼ਿਸ਼ ਕਰਦਾ ਲਾਉਣ ਦੀ, ਦੂਜਾ ਇਸ ਲਾਈਟਾਂ ਨੂੰ ਲਾਹ ਰਹੇ ਆ। ਇਹ ਕਿੱਡੀ ਕੁ ਵੱਡੀ ਤੁਹਾਡੀ ਅਕਲਮੰਦੀ ਥੋੜ੍ਹੀ ਆ। ਇਹਦੇ ਵਿੱਚ ਤੁਹਾਨੂੰ ਚਾਹੀਦਾ ਤੁਸੀਂ ਵੱਧ ਤੋਂ ਵੱਧ ਸਪੋਰਟ ਕਰੋ ਤੇ ਲਾਈਟਾਂ ਦੀ ਸਾਡੇ ਪਿੰਡ ਵਿੱਚ ਗ੍ਰਾਂਟ ਆਉਣੀ ਚਾਹੀਦੀ ਆ, ਕਿਉਂਕਿ ਜੇ ਰਾਤ ਬਰਾਤੇ ਕਿਸੇ ਨੂੰ ਵੀ ਕਿਤੇ ਆਉਣਾ ਜਾਣ 'ਚ ਪ੍ਰੋਬਲਮ ਨਹੀਂ ਹੁੰਦੀ। Thank you. ਹਾਂਜੀ ਜੀ, ਜਿੱਦਾਂ ਕਿ ਰਾਤ ਨੂੰ ਆਉਣ ਜਾਣ 'ਚ ਪ੍ਰੋਬਲਮ ਹੁੰਦੀ ਆ, ਜਿੱਦਾਂ ਸੱਪ ਸਪੋਲੀਏ ਜੇ ਪੈਰਾਂ ਵਿੱਚ ਆ ਜਾਂਦੇ ਆ, ਤੇ ਇਹਦੀ ਦੇਖਭਾਲ ਕੀਤੀ ਜਾਵੇ। ਲਾਈਟਾਂ ਦੀ ਕੰਡੀਸ਼ਨ ਕਾਫੀ ਖਰਾਬ ਆ, ਇਹਦੀ ਜੇ ਰਿਪੇਅਰ ਹੋ ਜਾਵੇ ਬਹੁਤ ਵਧੀਆ ਹੈ ਨਾ। ਇਹ ਹੁਣ ਅੱਗੇ ਤੋਂ ਅੱਗੇ ਸਰਕਾਰ ਨੂੰ ਚਾਹੀਦਾ ਕਿ ਸਾਰੇ ਪਿੰਡ ਵਿੱਚ ਲਾਈਟਾਂ ਵਧੀਆ ਲਵਾਈ ਜਾਣ। ਲੋਕਾਂ ਦੇ ਪਿੰਡਾਂ 'ਚ ਕੈਮਰੇ ਲੱਗੇ, ਸਾਡੇ ਤਾਂ ਲਾਈਟਾਂ ਹੀ ਪੂਰੀਆਂ ਨਹੀਂ ਕੰਪਲੀਟ ਹੈਗੀਆਂ, ਜਿਹੜੀਆਂ ਕੁਛ ਦੀ ਕੰਡੀਸ਼ਨ ਸਹੀ ਆ। ਰਾਤ ਬਰਾਤੇ ਰਾਹਦਾਰੀਆਂ ਨੂੰ ਆਉਣ ਵਿੱਚ ਕੋਈ ਪ੍ਰੋਬਲਮ ਨਹੀਂ ਹੁੰਦੀ। ਹਾਂਜੀ। ਹਾਂਜੀ, ਜਿੱਧਰ ਗਲੀ ਮੁਹੱਲਾ ਜ਼ਿਆਦਾ ਜੀ ਉੱਧਰ ਲਾਈਟਾਂ ਹੈਗੀਆਂ, ਜਿੱਧਰ ਜੀ ਗਲੀ ਮੁਹੱਲਾ ਘੱਟ ਉੱਧਰ ਲਾਈਟ ਹੈ ਹੀ ਨਹੀਂ ਬਿਲਕੁਲ ਕੋਈ ਵੀ। ਸਿਰਫ ਆਪਣੀਆਂ ਹੀ ਲੋਕੀ ਜਿਹੜੀਆਂ ਘਰ ਦੀਆਂ ਬਾਹਰ ਲਾਈਟਾਂ ਉਹੀ ਜਗਾਉਂਦੇ ਆ। ਤੇ ਸਰਕਾਰੀ ਲਾਈਟਾਂ ਦਾ ਬਹੁਤ ਫਾਇਦਾ ਹੁੰਦਾ ਆ ਤੇ ਉਹ ਜ਼ਰੂਰ ਹੋਣੀਆਂ ਚਾਹੀਦੀਆਂ। ਤੇ ਤੁਹਾਡਾ ਬਹੁਤ ਬਹੁਤ thank you. Okay, bye, tata. ਹਾਂਜੀ, ਜਿਸ ਤਰ੍ਹਾਂ ਕਿ ਜਿੱਧਰ ਗਲੀ ਮੁਹੱਲਾ ਜ਼ਿਆਦੇ ਆ ਵੱਡਾ, ਉਧਰ ਜੀ ਲਾਈਟਾਂ ਜਗ ਰਹੀਆਂ। ਇੱਕ ਇਹੀ ਸਿਰਫ ਚੌਂਕ ਦੀ ਲਾਈਟ ਜਗਦੀ ਆ ਤੇ ਬਾਕੀ ਵੀ ਲਾਈਟਾਂ ਇਸ ਚੌਂਕ 'ਚ ਜਿੱਦਾਂ ਬਾਕੀ ਸਾਰੇ ਪਾਸੇ ਲਾਈਟ ਹੋਣੀ ਚਾਹੀਦੀ ਆ। ਤੇ ਬਾਕੀ ਤਾਂ ਤੁਹਾਨੂੰ ਪਤਾ ਹੀ ਆ, ਹੈ ਨਾ, ਤੁਸੀਂ ਜਾਣਦੇ ਹੋ ਲਾਈਟ ਤੋਂ ਬਿਨਾਂ ਜ਼ਿੰਦਗੀ ਅਧੂਰੀ ਆ। ਠੀਕ ਹੈ ਜੀ, ਓਕੇ।